ਤੇ ਭਾਜੀ, ਇਹ ਕਦੋਂ ਤੋਂ ਅਪਲਾਈ ਹੋਊਗਾ ਔਰ ਪ੍ਰੋਸੈਸਿੰਗ ਟਾਈਮ ਇਸ ਦਾ ਕੋਈ ਲਿਮਿਟੇਸ਼ਨ ਹੈਗੀ ਆ, ਲਿਮਟ ਵੀ ਇੰਨੇ ਟਾਈਮ ਦੇ ਵਿੱਚ ਰਿਜ਼ਲਟ ਆਉਣੇ ਆ?
ਦੇ ਦੇਖੋ, ਅ, ਇਹਦਾ ਇਹਦੀ ਜਿਹੜੀ ਗੱਲ ਹੈ ਵੀ ਅ, ਜੇ ਆਪਾਂ ਗੱਲ ਕਰੀਏ, ਅ, ਮੈਂ ਤੁਹਾਨੂੰ ਦੱਸਾਂ ਵੀ ਅ, ਜਿਹੜਾ ਇਹ ਵੀਜ਼ਾ ਅਪਲਾਈ ਹੋਣਾ ਹੈ, ਉਹਦੀ ਡੇਟ ਅਨਾਉਂਸ ਹੋ ਚੁੱਕੀ ਹੈ। ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਇਹ ਐਪਲੀਕੇਸ਼ਨਾਂ ਰਜਿਸਟ੍ਰੇਸ਼ਨ ਹੋਊਗੀ। ਜੋ ਐਪਲੀਕੇਸ਼ਨ ਰਜਿਸਟ੍ਰੇਸ਼ਨ the and date ਹੈ, ਉਹ ਤੀਹ ਅਕਤੂਬਰ ਆ, ਯਾਨੀ ਕਿ ਇੱਕ ਮਹੀਨਾ ਚੱਲੂਗੀ, ਇੱਕ ਮਹੀਨਾ ਚੱਲੂਗੀ। ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਤੀਹ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਤੁਸੀਂ ਐਪਲੀਕੇਸ਼ਨ ਰਜਿਸਟ੍ਰੇਸ਼ਨ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਜੋ ਉਹਨਾਂ ਦਾ ਸਿਸਟਮ ਹੈ, ਜਿਹੜਾ ਸਿਸਟਮ ਹੈ, ਉਸ ਦੀ ਡੇਟ ਮੈਂ ਤੁਹਾਨੂੰ ਦੱਸ ਦਿੰਦਾ ਵੀ ਐਕਚੁਅਲ 'ਚ ਡੇਟ ਕੀ ਹੈ, ਵੀ ਜਿਹੜੀ ਡੇਟ, ਉਸ ਡੇਟ ਨੂੰ ਆਪਾਂ ਇੱਕ ਇੱਕ ਮਿੰਟ ਜੀ, ਮੈਂ ਤੁਹਾਨੂੰ ਐਕਚੁਅਲ ਡੇਟ ਦੱਸਦਾ।
ਹਾਂ ਬਿਲਕੁਲ, ਜਿਹੜੇ ਦਰਸ਼ਕ ਸਾਡੇ ਨੇ ਉਹ ਬਹੁਤ ਹੀ ਧਿਆਨ ਦੇ ਨਾਲ, ਭਾਜੀ ਨੇ ਬੜੀ ਦੱਸਿਆ।
ਉਸ ਤੋਂ ਬਾਅਦ ਇਹ ਸਿਲੈਕਸ਼ਨ ਸਿਲੈਕਸ਼ਨ ਜਿਹੜੀ ਹੋਣੀ ਹੈ ਸਿਲੈਕਸ਼ਨ ਜਿਹੜੀ ਹੋਣੀ ਹੈ ਉਹ ਚੌਦਾਂ ਦਸ, ਯਾਨੀ ਕਿ ਚੌਦਾਂ ਅਕਤੂਬਰ ਤੋਂ ਬਾਅਦ ਸਿਲੈਕਸ਼ਨਾਂ ਸ਼ੁਰੂ ਹੋ ਜਾਣੀ ਹੈ ਤੇ ਤੀਹ ਜਨ ਅ, ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਇਸ ਦੀ ਸਿਲੈਕਸ਼ਨ ਹੋਊਗੀ। ਯਾਨੀ ਕਿ ਇੱਕ ਅਕਤੂਬਰ ਤੋਂ ਅ, ਤੁਹਾਡੀ ਅ, ਜਿਹੜੀ ਆ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣੀ ਹੈ ਤੇ ਤੀਹ ਅਕਤੂਬਰ ਤੱਕ ਅ, ਅ, ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ, ਤੇ ਬਟ ਉਸ ਦੀ ਸਿਲੈਕਸ਼ਨ ਵੀ ਚੌਦਾਂ ਅਕਤੂਬਰ ਤੋਂ ਲੈ ਕੇ ਅ, ਤੁਸੀਂ ਅ, ਤੁਹਾਡੀ ਸਿਲੈਕਸ਼ਨ ਤੀਹ ਚਾਰ ਦੋ ਹਜ਼ਾਰ ਪੱਚੀ ਚ ਹੋਣੀ ਹੈ, ਯਾਨੀ ਕਿ ਹਜ਼ਾਰ ਬੱਚਾ ਲੈ ਕੇ ਜਾਣਾ ਉਹਨਾਂ ਨੇ ਬੰਦਾ ਇੰਡੀਆ ਤੋਂ, ਬਟ ਉਹ ਲਗਭਗ ਛੇ ਮਹੀਨੇ ਦਾ ਪ੍ਰੋਸੈਸ ਹੈਗਾ ਜਿਹਦੇ ਵਿੱਚ ਉਹ ਹਜ਼ਾਰ ਬੰਦਾ ਲੈ ਕੇ ਜਾਣਗੇ, ਥੋੜ੍ਹੇ ਥੋੜ੍ਹੇ ਬੰਦੇ, ਯਾਨੀ ਕਿ ਹਰੇਕ ਮਹੀਨੇ ਮੈਨੂੰ ਲੱਗਦਾ ਦੋ ਦੋ ਸੌ ਬੰਦਾ ਉਹ ਅਨਾਉਂਸ ਕਰਨਗੇ, ਯਾਨੀ ਕਿ ਛੇ ਮਹੀਨਿਆਂ ਵਿੱਚ ਉਹ ਦੋ ਸੌ ਬੰਦਾ ਹਰ ਮਹੀਨੇ ਲੈ ਕੇ ਜਾਇਆ ਕਰਨਗੇ। ਸੋ ਇੱਕ ਤਰੀਕ ਉਹਨਾਂ ਲਈ ਸਟਾਰਟ ਡੇਟ ਹੈ ਤੇ ਤੀਹ ਅਕਤੂਬਰ, ਯਾਨੀ ਕਿ ਇਕੱਤੀ ਅਕਤੂਬਰ ਤੁਹਾਡੇ ਲਈ ਲਾਸਟ ਡੇਟ ਹੋ ਹੋਣੀ ਹੈ, ਜਿੱਦਣ ਤੁਸੀਂ ਰਜਿਸਟ੍ਰੇਸ਼ਨ ਤੁਹਾਡੀ ਬੰਦ ਹੋ ਜਾਣੀ ਹੈ, ਯਾਨੀ ਕਿ ਇੱਕ ਮਹੀਨੇ ਦਾ ਟਾਈਮ ਮਿਲਣਾ ਤੁਹਾਨੂੰ ਰਜਿਸਟ੍ਰੇਸ਼ਨ ਕਰਵਾਉਣ ਦਾ।
ਬਿਲਕੁਲ, ਬਹੁਤ ਹੀ ਧਿਆਨ ਦੇ ਨਾਲ ਤੁਸੀਂ ਸੁਣ ਲੈਣਾ ਸ਼ੋਅ। ਸ਼ੋਅ ਜਦੋਂ ਖਤਮ ਹੋਊਗਾ ਤਾਂ ਤੁਸੀਂ ਬੈਕ ਜਾ ਕੇ ਵੀ ਸੁਣ ਸਕਦੇ ਹੋ ਕਿ ਐਕਚੁਅਲ ਹੈ ਕੀ ਹੈ, ਕਿਉਂਕਿ ਬਹੁਤ ਸਾਰੇ ਸਟੂਡੈਂਟ ਗੁੰਮਰਾਹ। ਇਸ ਵੀਜ਼ੇ ਦੇ ਤਹਿਤ ਲੁੱਟ ਬਹੁਤ ਹੋਣੀ ਹੈ, ਇਹ ਤੁਹਾਨੂੰ ਅਸੀਂ ਪਹਿਲਾਂ ਦੱਸ ਦਿੰਦੇ ਹਾਂ। ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ
ਕੁਲਵਿੰਦਰ ਜੀ, ਮੈਂ ਤੈਨੂੰ ਪਹਿਲਾਂ ਦੱਸਦਾ ਵੀ ਲੁੱਟ ਲੁ- ਲੁੱਟ ਇੰਨੀ ਕੁ ਹੋ ਰਹੀ ਹੈ ਵੀ ਅ, ਅ, ਸੋਚ ਨਹੀਂ ਸਕਦੇ, ਸੋਚ ਨਹੀਂ ਸਕਦੇ ਕਿ ਅੱਜ ਮੇਰੇ ਆਫਿਸ 'ਚ ਇੱਕ ਬੰਦਾ ਆਇਆ, ਮੈਨੂੰ ਕਹਿੰਦਾ ਵੀ ਇੱਦਾਂ ਇੱਦਾਂ ਕਰਕੇ ਮੈਂ ਅਮ, ਇਸ ਬੱਚੇ ਦੀ, ਮੇਰੇ ਬੱਚੇ ਦੀ ਪ੍ਰੋਫਾਈਲ ਲਾਣੀ ਆ ਤੁਸੀਂ ਅ, australia ਜਿਹੜਾ ਵਰਕਿੰਗ ਹੌਲੀਡੇ ਵੀਜ਼ਾ ਅਪਲਾਈ ਕਰਦੇ ਪਏ ਹੋ, ਵੀ ਉਹਦੇ ਵਿੱਚ ਜਿਹੜੀ ਤੁਸੀਂ ਐਲੀਜੀਬਿਲਟੀ ਆ, ਮੈਂ ਉਹਨਾਂ ਨੂੰ ਦੱਸਿਆ ਵੀ ਤੁਹਾਡੀ ਪਲੱਸ ਟੂ ਕੀਤੀ ਹੈ, ਤੁਸੀਂ ਇਸ ਵਿੱਚ ਐਲੀਜੀਬਲ ਨਹੀਂ ਹੈ। ਉਹਨਾਂ ਨੇ ਮੈਨੂੰ ਦਾਅਵੇ ਨਾਲ ਕਿਹਾ, ਯਾਨੀ ਕਿ ਈਵਨ ਮੇਰੇ ਸਾਹਮਣੇ ਬੈਠ ਕੇ ਮੈਨੂੰ ਦਾਅਵੇ ਨਾਲ ਕਿਹਾ ਵੀ ਲੋਕੀ ਤਾਂ ਇਸ 'ਚ ਵਿਦਆਊਟ ਆਇਲਸ, ਵਿਦ ਕੋਈ ਦਸਵੀਂ ਪਾਸ, ਕੋਈ ਬਿਨਾਂ ਐਜੂਕੇਸ਼ਨ ਤੋਂ ਵੀ ਅਪਲਾਈ ਕਰ ਰਹੇ। ਈਵਨ ਇਹ ਵੀ ਕਹਿ ਰਹੇ ਆ ਵੀ ਤੁਹਾਡੀ ਲੋਟਰੀ ਲੱਗੂਗੀ ਲੱਗੂਗੀ, ਅਸੀਂ ਤੁਹਾਡੇ ਸਿਸਟਮ ਤੁਹਾਡਾ ਜੁਗਾੜ ਲਗਾ ਲਿਆ ਹੈ, ਤੁਹਾਡੀ ਸੈਟਿੰਗ ਕਰ ਲਈ ਹੈ। ਵੀਹ ਵੀਹ ਪੱਚੀ ਪੱਚੀ ਲੱਖ ਰੁਪਏ 'ਚ ਗੱਲਾਂ ਕਰ ਰਹੇ ਆ ਲੋਕ, ਅਠਾਈ ਅਠਾਈ ਲੱਖ ਰੁਪਏ 'ਚ ਵੀ ਇਸ ਵੀਜ਼ੇ 'ਚ ਤੁਹਾਨੂੰ ਗਰੰਟੀ ਮਿਲੇਗੀ। ਸੋ ਇੱਦਾਂ ਦੀਆਂ ਅਫਵਾਹਾਂ 'ਚ ਨਾ ਆਇਓ ਕੋਈ ਵੀ, ਕੋਈ ਗਰੰਟੀ ਨਹੀਂ, ਵੀਜ਼ਾ ਲੋਟਰੀ ਲੱਗਣੀ ਹੈ। ਹੋ ਸਕਦਾ ਪੰਜਾਬ 'ਚੋਂ ਹਜ਼ਾਰ ਦੀ ਹਜ਼ਾਰ ਪੰਜਾਬ 'ਚੋਂ ਲੱਗ ਜੇ, ਹੋ ਸਕਦਾ ਪੰਜਾਬ 'ਚੋਂ ਇੱਕ ਵੀ ਨਾ ਲੱਗੇ, ਹੋ ਸਕਦਾ ਪੰਜਾਬ 'ਚੋਂ ਪੰਜ ਸੌ ਲੱਗ ਜੇ। ਸੋ ਕਿਸੇ ਦੇ ਚੱਕਰਾਂ 'ਚ ਨਾ ਫਸਿਓ, ਇਹ ਨਾ ਸੋਚੀ ਜਾਇਓ ਵੀ ਲੋਟਰੀ ਸਾਡੀ ਹੰਡਰਡ ਪਰਸੈਂਟ ਲੱਗਣੀ ਹੈ। ਤੁਸੀਂ ਐਮਬੈਸੀ ਦੀ ਵੈਬਸਾਈਟ ਤੇ ਜਾ ਕੇ, immigration home department of home affair the website ਤੇ ਜਾ ਕੇ ਐਲੀਜੀਬਿਲਟੀ ਚੈੱਕ ਕਰ ਸਕਦੇ ਹੋ ਕੀ ਐਲੀਜੀਬਿਲਟੀ ਹੈ। ਸਿੱਧਾ ਸਿੱਧਾ ਸਾਫ਼ ਸ਼ਬਦਾਂ 'ਚ ਲਿਖਿਆ ਹੋਇਆ ਹੈ ਵੀ ਆਹ ਐਲੀਜੀਬਿਲਟੀ ਹੈ, ਆਹ ਕੰਡੀਸ਼ਨਸ ਹੈ। ਕਈ ਬੰਦੇ ਇਦਾਂ ਦੇ ਗੁੰਮਰਾਹ ਕਰ ਰਹੇ ਆ ਵੀ ਤੁਸੀਂ ਚਾਰ ਵਾਰੀ ਰਿਫਿਊਜ਼ ਹੋ, ਚਾਹੇ ਪੰਜ ਵਾਰੀ ਰਿਫਿਊਜ਼ ਆ, ਆਹ ਡਾਕੂਮੈਂਟ ਚਾਹੀਦੇ ਆ, ਤੁਸੀਂ ਵੀਜ਼ਾ ਅਪਲਾਈ ਕਰ ਲਓ। ਵੀਜ਼ੇ ਦੀ ਕੰਡੀਸ਼ਨ ਤੁਹਾਨੂੰ ਮੈਂ ਦੱਸਤੀ ਆ ਵੀ ਅਗਰ ਤੁਸੀਂ ਰਿਫਿਊਜ਼ ਹੋ ਜਾਂ ਤੁਹਾਡਾ ਵੀਜ਼ਾ ਕਿਸੇ ਵੀ ਤਰ੍ਹਾਂ ਦਾ ਕੈਂਸਲੇਸ਼ਨ ਹੈ ਤਾਂ ਤੁਸੀਂ ਐਲੀਜੀਬਲ ਨਹੀਂ ਹੋ। ਐਮਬੈਸੀ ਨੇ ਤੁਹਾਡੇ ਤੋਂ ਪੱਚੀ ਡਾਲਰ ਜ਼ਰੂਰ ਲੈ ਲੈਣੇ ਆ, ਤੁਸੀਂ ਅਪਲਾਈ ਜ਼ਰੂਰ ਕਰ ਲੈਣਾ, ਤੁਹਾਡੀ ਲੋਟਰੀ 'ਚ ਨਾਮ ਨਹੀਂ ਆਣਾ।
ਹੂੰ ਬਿਲਕੁਲ। ਤੇ ਨਾਲ ਦੀ ਨਾਲ ਭਾਜੀ ਆਪਾਂ study visa ਦੀ ਗੱਲ ਕਰਦੇ ਹਾਂ। australia ਦੇ ਵਿੱਚ ਸਟੱਡੀ ਵੀਜ਼ੇ ਤੇ ਕੀ ਅਪਡੇਟ ਹੈਗੀਆਂ ਨੇ, ਕਿਹੜੇ ਕਿਹੜੇ ਕਿੰਨੇ ਬੈਂਡ ਦੇ ਨਾਲ ਅਪਲਾਈ ਕਰ ਸਕਦੇ ਹੋ, ਕਿਹੜਾ ਇਨਟੇਕ ਆ ਰਿਹਾ ਅੱਗੇ ਨੈਕਸਟ?
ਦੇਖੋ, ਇਨਟੇਕ ਆ ਰਿਹਾ ਜੀ, ਫਰਵਰੀ ਇਨਟੇਕ ਆ ਰਿਹਾ, ਜੋ ਮੇਜਰ ਇਨਟੇਕ ਹੈ australia 'ਚ ਫਰਵਰੀ ਤੇ ਜੁਲਾਈ ਇਨਟੇਕ ਹੁੰਦਾ। ਦੋ ਹਜ਼ਾਰ ਪੱਚੀ 'ਚ ਉਹਨਾਂ ਨੇ ਵੀ canada ਵਾਂਗ ਕੈਪਿੰਗ ਸਿਸਟਮ ਲਗਾ ਦਿੱਤਾ ਹੈ। ਕਾਲਜਾਂ ਨੂੰ ਲਿਸਟਾਂ ਭੇਜ ਦਿੱਤੀਆਂ ਵੀ canada ਵਿੱਚ ਤਾਂ ਕਿਸੇ ਬੰਦੇ ਨੂੰ ਦਿਖਦੀਆਂ ਨਹੀਂ ਹੈ ਵੀ ਕਿਹੜੇ ਕਾਲਜ ਨੂੰ ਕਿੰਨੀਆਂ ਸੀਟਾਂ ਮਿਲੀਆਂ, ਬਟ australia ਨੇ ਸਿੱਧਾ ਸਿੱਧਾ ਨੋਟੀਫਿਕੇਸ਼ਨ ਇਮੀਗ੍ਰੇਸ਼ਨ ਦੀ ਵੈਬਸਾਈਟ ਤੇ ਡਾਲ ਪਾ ਦਿੱਤਾ ਵੀ ਇਸ ਕਾਲਜ ਨੂੰ ਇੰਨੀਆਂ ਸੀਟਾਂ, ਇਸ ਕਾਲਜ ਨੂੰ ਇੰਨੀਆਂ ਸੀਟਾਂ, ਇਸ ਕਾਲਜ ਕੋਲੇ ਜ਼ੀਰੋ ਸੀਟ ਆ, ਇਹ ਵੀ ਲਿਖ ਕੇ ਭੇਜਿਆ, ਇਸ ਯੂਨੀਵਰਸਿਟੀ ਕੋਲੇ ਇੰਨੀਆਂ ਸੀਟਾਂ ਹੈ। ਜਿਹੜੀਆਂ ਪਬਲਿਕ ਯੂਨੀਵਰਸਿਟੀਆਂ, ਪਬਲਿਕ ਫੰਡਡ ਯੂਨੀਵਰਸਿਟੀਆਂ, ਉਹਨਾਂ ਨੂੰ ਕਲੀਅਰਲੀ ਦੱਸਿਆ ਹੋਇਆ ਵੀ ਕਿੰਨੀਆਂ ਕਿੰਨੀਆਂ ਸੀਟਾਂ ਹੈ। ਸੋ australia ਦਾ ਸਟੂਡੈਂਟ ਵੀਜ਼ਾ ਵੀ ਅਪਲਾਈ ਕਰਨਾ ਹੈ ਤਾਂ ਯੂਨੀਵਰਸਿਟੀਆਂ ਵੱਲੋਂ ਬਹੁਤ ਜ਼ਿਆਦਾ, ਹੁਣ ਤਾਂ ਹਜੇ ਥੋੜ੍ਹੀ ਸਟ੍ਰਿਕਟਨੈਸ ਆ, ਉਹ ਅੱਗੇ ਜਾ ਕੇ ਬਹੁਤ ਜ਼ਿਆਦਾ ਸਟ੍ਰਿਕਟਨੈਸ ਹੋ ਜਾਣੀ ਹੈ, ਕਿਉਂਕਿ ਲਿਮਟਿਡ ਨੰਬਰ ਮਿਲਣੇ ਆ ਉਹਨਾਂ ਨੂੰ, ਲਿਮਟਿਡ ਨੰਬਰ ਜਿਹਦੇ ਵਿੱਚ ਜੋ ਵੀਜ਼ਾ ਮੇਰੇ ਖਿਆਲ ਨਾਲ ਅਪਲਾਈ ਕਰੂਗਾ ਉਹਦਾ ਵੀਜ਼ਾ ਲੱਗਣ ਦੇ ਚਾਂਸਸ ਬਹੁਤ ਜ਼ਿਆਦਾ ਹੋਣਗੇ। ਬਟ ਜੀ ਟੀ ਜੀ G S T clear ਕਰਨੀ ਬੜੀ ਔਖੀ ਹੋਣੀ ਆ। ਬਟ ਅਗਰ ਤੁਹਾਡੀਆਂ ਸਾਰੀਆਂ ਸ਼ਰਤਾਂ ਤੁਸੀਂ ਐਲੀਜੀਬਲ ਹੋ ਜਾਂਦੇ ਹੋ, ਖਰੇ ਉਤਰਦੇ ਹੋ, ਤੁਹਾਡੇ ਵੀਜ਼ਾ ਲੱਗਣ ਦੇ ਚਾਂਸਸ ਵੀ ਓਨੇ ਹੋਣਗੇ, ਕਿਉਂਕਿ ਉਹਨਾਂ ਨੇ ਸੀਟਾਂ ਇੱਕ ਉਸੇ ਤਰ੍ਹਾਂ ਨਾਲ ਹੀ ਐਲੋਕੇਟ ਕੀਤੀਆਂ ਯੂਨੀਵਰਸਿਟੀ ਕਾਲਜ ਨੂੰ ਜਿਸ ਤਰ੍ਹਾਂ ਉਹਨਾਂ ਨੇ ਵੀਜ਼ੇ ਦਾ ਨੰਬਰ ਰੱਖਿਆ ਹੋਇਆ। ਸੋ ਜਿੰਨੇ ਕੁ ਨੰਬਰ ਉਹਨਾਂ ਨੇ ਰੱਖੇ ਆ, ਓਨੇ ਕੁ ਸੀਟਾਂ ਉਹਨਾਂ ਨੇ ਐਲੋਕੇਟ ਕੀਤੀਆਂ ਹੈ। ਸੋ ਵੀਜ਼ਾ ਲੱਗਣ ਦੀ ਪ੍ਰੋਬੇਬਿਲਿਟੀ ਵੀ ਓਨੀ ਵਧੀ ਹੈ, ਵਧੂਗੀ, ਬਟ ਕਿਤੇ ਨਾ ਕਿਤੇ ਸਟਿਕਨੈਸ ਵੀ ਵਧੂਗੀ। ਸੋ australia ਦਾ ਜੋ ਸਟੂਡੈਂਟ ਵੀਜ਼ਾ ਹੈ, ਜੋ ਦੋ ਹਜ਼ਾਰ ਚੌਵੀ ਪਾਸ ਆਊਟ ਵਾਲੇ ਸਟੂਡੈਂਟ ਹੈ, ਉਹਨਾਂ ਲਈ ਖਾਸ ਆਪਸ਼ਨਾਂ ਹੈ। ਬਟ ਅਗਰ ਤੁਹਾਡੇ ਕੋਲੇ ਆਈਟੀਆਰਸ, ਯਾਨੀ ਕਿ ਇਨਕਮ ਡਾਕੂਮੈਂਟ, ਦੋ ਸਾਲ ਦੀਆਂ ਆਈਟੀਆਰਸ ਹੈ, ਲਗਾਤਾਰ ਭਰਦੇ ਆ ਰਹੇ ਹੋ, ਤੁਹਾਡੇ ਕੋਲੇ ਆਪਣੇ ਫੰਡ ਹੈ, ਤੁਹਾਡੇ ਕੋਲੇ ਕਮਰਸ ਤੇ ਸੌਰੀ ਕਮਰਸ ਜਾਂ ਫਿਰ ਤੁਸੀਂ ਹੋਰ ਸਟਰੀਮ ਨਾਲ ਪੜ੍ਹੇ ਹੋ, ਜੇ ਆਰਟਸ ਤੋਂ ਬਿਨਾਂ ਪੜ੍ਹੇ ਹੋ, ਤਾਂ ਤੁਹਾਡੇ ਲਈ ਐਲੀਜੀਬਿਲਟੀ ਬਣਦੀ ਹੈ।